ਰਾਧਿਕਾ ਨੇ ਆਪਣੇ ਜ਼ੋਰ ਤੇ ਮਿਹਨਤ ਨਾਲ ਪੱਚੀ ਸਾਲ ਦੀ ਉਮਰ 'ਚੋਂ ਟੈਨਿਸ ਦੀ ਦੁਨੀਆ 'ਚੋਂ ਆਪਣਾ ਨਾਂ ਕਮਾਇਆ। I T F women's double 'ਚੋਂ ਇੱਕ ਸੌ ਤੇਰ੍ਹਵੀਂ ਰੈਂਕ ਅਤੇ ਹਰਿਆਣਾ 'ਚੋਂ ਡਬਲਜ਼ ਖੇਡ 'ਚੋਂ ਪੰਜਵਾਂ ਨੰਬਰ। ਰਾਧਿਕਾ ਨੇ ਕਈ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੁਕਾਬਲੇ ਜਿੱਤੇ। ਆਪਣੇ ਤੇਜ਼ ਖੇਡ ਅੰਦਾਜ਼ ਅਤੇ ਸਮਰਪਣ ਨਾਲ ਇੱਕ ਮਜ਼ਬੂਤ ਪਛਾਣ ਬਣਾਈ ਤੇ ਰਾਜ ਦੇ ਯੁਵਾ ਲਈ ਪ੍ਰੇਰਨਾ ਬਣੀ। ਇੱਕ ਗੰਭੀਰ ਚੋਟ ਤੋਂ ਬਾਅਦ ਉਸ ਨੂੰ ਖੇਡ ਛੱਡਣੀ ਪਈ, ਪਰ ਉਹ ਅੜੀ ਰਹੀ ਤੇ ਹਿੰਮਤ ਨਹੀਂ ਹਾਰੀ। ਗੁੜਗਾਉਂ 'ਚੋਂ ਆਪਣੀ ਟੈਨਿਸ ਟੈਨਿਸ ਅਕੈਡਮੀ ਸ਼ੁਰੂ ਕੀਤੀ, ਜਿੱਥੇ ਉਹ ਬੱਚਿਆਂ ਨੂੰ ਟ੍ਰੇਨਿੰਗ ਦਿੰਦੀ ਸੀ, ਨਵੇਂ ਖਿਡਾਰੀਆਂ ਦੀ ਮਦਦ ਕਰਦੀ ਸੀ ਤੇ ਆਪਣੀ ਆਜ਼ਾਦੀ ਨਾਲ ਜਿਉਂਦੀ ਸੀ। ਪਰ ਇੱਥੇ ਹੀ ਇੱਕ ਟਕਰਾਅ ਸ਼ੁਰੂ ਹੋਇਆ। ਉਸ ਦੇ ਪਿਤਾ ਦੀਪ ਯਾਦਵ ਨੇ ਉਸ ਨੂੰ ਕਿਹਾ ਕਿ ਅਕੈਡਮੀ ਬੰਦ ਕਰ ਦੇ। ਉਹ ਕਹਿੰਦਾ ਸੀ ਕਿ ਲੋਕ ਤਾਨੇ ਮਾਰਦੇ ਨੇ ਕਿ ਮੈਂ ਧੀ ਦੀ ਕਮਾਈ ਤੇ ਜੀ ਰਿਹਾ। ਤਿੰਨ ਦਿਨ ਤੱਕ ਉਹ ਇਹਨਾਂ ਸੋਚਾਂ 'ਚੋਂ ਤਪਦਾ ਰਿਹਾ, ਨਾਰਾਜ਼ ਰਿਹਾ ਤੇ ਆਖਿਰਕਾਰ ਉਸਨੇ ਆਪਣੀ ਧੀ ਆਪਣੀ ਧੀ ਤੇ ਗੋਲੀਆਂ ਚਲਾ ਦਿੱਤੀਆਂ, ਤਿੰਨ ਪਿੱਠ 'ਚੋਂ, ਇੱਕ ਕਮਰ 'ਚੋਂ, ਜਦੋਂ ਉਹ ਰਸੋਈ 'ਚੋਂ ਖਾਣਾ ਬਣਾ ਰਹੀ ਸੀ। ਇਹ ਘਟਨਾ ਗੁੜਗਾਉਂ ਦੇ ਸੈਕਟਰ ਸਤਵੰਜਾ 'ਚੋਂ ਉਹਨਾਂ ਦੇ ਘਰ ਵਿੱਚ ਸਵੇਰੇ ਸਾਢੇ ਦਸ ਵਜੇ ਵਾਪਰੀ। ਪੱਚੀ ਸਾਲ ਦੀ ਉਮਰ ਵਿੱਚ ਇੱਕ ਚਮਕਦੀ ਹੋਈ ਖਿਡਾਰੀ ਦੀ ਜ਼ਿੰਦਗੀ ਖਤਮ ਹੋ ਗਈ, ਸਿਰਫ ਇਸ ਲਈ ਕਿ ਉਹ ਆਪਣੇ ਪੈਰਾਂ ਤੇ ਖੜ੍ਹੀ ਹੋਣਾ ਚਾਹੁੰਦੀ ਸੀ। ਇਹ ਸਿਰਫ ਇੱਕ ਧੀ ਦੀ ਮੌਤ ਨਹੀਂ ਸੀ, ਇਹ ਸਮਾਜ ਦੀ ਪਿੱਤਰ ਸੱਤਾਵਾਦੀ ਸੋਚ ਦੀ ਹਾਰ ਸੀ। ਉਹ ਆਜ਼ਾਦ ਧੀ ਦੇ ਸੁਪਨੇ ਤੇ ਮਰਦਾਨਾ ਹੰਕਾਰ ਨੇ ਹਮਲਾ ਕੀਤਾ। ਹੁਣ ਸਵਾਲ ਇਹ ਨਹੀਂ ਕਿ ਰਾਧਿਕਾ ਮਰੀ ਕਿਉਂ, ਸਵਾਲ ਇਹ ਹੈ ਕਿ ਸਾਡਾ ਸਮਾਜ ਅਜੇ ਵੀ ਧੀ ਦੀ ਕਾਮਯਾਬੀ ਤੋਂ ਡਰਦਾ ਹੈ। ਹੁਣ ਸਮਾਂ ਆ ਗਿਆ ਹੈ ਆਵਾਜ਼ ਉਠਾਉਣ ਦਾ, ਰਾਧਿਕਾ ਲਈ ਇਨਸਾਫ਼ ਦੀ ਮੰਗ ਕਰਨ ਦਾ, ਹਰ ਧੀ ਨੂੰ ਉਸ ਦੀ ਆਜ਼ਾਦੀ ਦੇਣ ਦਾ।